ਦੇਸ਼ ਧਰੋਹੀ ਬਣਾ ਦਿੰਦੇ ਹੱਕ ਮੰਗਦੇ ਇਨਸਾਨਾਂ ਨੂੰ। ਅਸੀਂ ਅੱਕ ਚੁੱਕੇ ਆਂ, ਥੱਕ ਚੁੱਕੇ ਆਂ ਤੇਰੇ ਵੇਖ ਵੇਖ ਕੇ ਤਾਰੇ ਨੀ। ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੀ ਨੀ। ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨੀ ਸਰਕਾਰੀ ਨੀ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬਾਈ ਲੱਖਾ ਸਿੰਘ ਸਿਧਾਣਾ ਬਠਿੰਡੇ ਤੋਂ ਲੋਕ ਸਭਾ ਦੀ ਚੋਣ ਲੜੇ ਸੀ। ਸੋ ਆਪਾਂ 1 ਲੱਖ ਦੇ ਕਰੀਬ ਵੋਟਾਂ ਨਾਲ ਜਿੱਤੇ ਹਾਂ। ਇਹ ਆਪਣੀ ਕਾਮਯਾਬੀ ਦੀ ਪਹਿਲੀ ਲਹਿਰ ਹੈ। ਕਹਿੰਦੇ ਨੇ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਜਿਵੇਂ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹ ਵੀ ਪਹਿਲੀ ਵਾਰੀ ਨਹੀਂ ਜਿੱਤੇ, ਉਹ ਵੀ ਮੈਦਾਨ 'ਚ ਡਟਦੇ ਰਹੇ, ਫੇਰ ਹੀ ਜਿੱਤੇ ਨੇ। ਸੋ ਹੁਣ ਬਾਈ ਲੱਖਾ ਸਿੰਘ ਸਿਧਾਣਾ ਜੀ ਮੈਦਾਨ ਵਿੱਚ ਆਏ ਨੇ। ਸੋ ਅਸੀਂ ਬਾਈ ਦੀਆਂ ਰੈਲੀਆਂ ਵਿੱਚ ਗਏ ਹਾਂ ਤਾਂ ਦੇਖਿਆ ਲੋਕਾਂ ਨੇ ਬਹੁਤ, ਬਠਿੰਡੇ ਵਾਲਿਆਂ ਲੋਕਾਂ ਨੇ ਵੀਰੇ ਨੂੰ ਬਹੁਤ ਸਤਿਕਾਰ ਦਿੱਤਾ, ਮਾਣ ਦਿੱਤਾ। ਪਰ ਕੋਈ ਗੱਲ ਨਹੀਂ, ਮੈਦਾਨ 'ਚ ਵੀਰਾ ਕਹਿੰਦਾ ਡਟੇ ਆ ਤੇ ਡਟੇ।